ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਤਾਂ ਇਹ ਵਾਲਾ ਜਿਹੜਾ ਹੈਗਾ ਸੂਟ ਆ, ਸਟੱਫ ਹੈ ਉਹ ਖਾਦੀ ਕੋਟਨ ਰਹੂਗਾ, ਤੇ ਜਿਹੜਾ ਆਪਾਂ ਇਹ ਵਰਕ ਕੀਤਾ ਪਾਕਿਸਤਾਨੀ ਸਟਾਈਲ ਨਾਲ ਕੀਤਾ, ਥੋੜ੍ਹਾ ਜਿਹਾ ਲੂਜ਼ ਵੀ ਰੱਖਿਆ, ਕਸਟਮਰ ਦੀ ਡਿਮਾਂਡ ਸੀ ਵੀ ਥੋੜ੍ਹਾ ਜਿਹਾ ਲੂਜ਼ ਰੱਖਿਆ ਜਾਵੇ, ਪਾਕਿਸਤਾਨੀ ਕੁੜਤੇ ਟਾਈਪ। ਤੇ ਇਹ ਵਾਲਾ ਆਪਾਂ ਜਿਹੜੇ ਇਹਦੀ ਵਰਕ ਕੀਤਾ, ਇਹ ਵਾਲਾ ਨੈਕ ਦਾ ਵਰਕ ਰਹੂਗਾ ਜੀ। ਪਿੰਕ ਸ਼ੇਡ ਜੀ, ਗਾਜਰੀ ਪਿੰਕ ਜੀ ਸ਼ੇਡ ਆ ਇਹਦੀ। ਤੇ ਇਹ ਵਾਲਾ ਵਰਕ ਹੈ ਜੀ ਇਹਦਾ ਬਾਹਾਂ ਦਾ ਰਹੂਗਾ, ਨਾਲ ਆਪਾਂ ਇਹਦੇ ਨਾਲ ਲੇਸ ਲਾਈ ਹੈ, ਇਹ ਵਾਲੀ ਬੂਟੀ ਰਹੂਗੀ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਟੈਬੀ ਲਾਈਨ ਦਾ ਦੁਪੱਟਾ ਰਹੂਗਾ ਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜੇ ਹੈਗੇ ਦੁਪੱਟੇ ਤੇ ਵੀ ਲੇਸ ਲਾਈ ਗਈ ਹੈ, ਤੇ ਨਾਲ ਹੀ ਇਹਦੇ ਘੇਰੇ ਤੇ ਵਰਕ ਇਹ ਵਾਲਾ ਰਹੂਗਾ ਜੀ। ਠੀਕ ਹੈ, ਇਹ ਜਿਹੜਾ ਹੈਗਾ ਵਰਕ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਤੇ ਖਾਦੀ ਕੋਟਨ 'ਚ ਵੀ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਉਹ ਤੁਹਾਡੀ ਚੋਇਸ ਰਹੂਗੀ ਜੀ ਵੀ ਤੁਸੀਂ ਕਿਹੜੇ ਸਟੱਫ ਤੇ ਕਰਵਾਉਣਾ ਤੇ ਕਿਹੜੇ ਕਲਰ ਤੇ ਕਰਵਾਉਣਾ। ਉਹ ਤੁਸੀਂ ਸਾਨੂੰ ਮੈਸੇਜ ਕਰੋਗੇ, ਅਸੀਂ ਸਾਨੂੰ ਤੁਹਾਨੂੰ ਉਸੇ ਤਰ੍ਹਾਂ ਦੇ ਹੀ ਜਿਹੜਾ ਸੂਟ ਆ ਰੈਡੀ ਕਰਕੇ ਦੇਵਾਂਗੇ, ਵਰਕ ਕਰਕੇ ਦੇਵਾਂਗੇ। ਇਹ ਵਾਲਾ ਇਹਦਾ ਰਹੂਗਾ ਜੀ, ਪੌਂਚਿਆਂ ਤੇ ਵਰਕ ਰਹੂਗਾ। ਇਹ ਆਪਾਂ ਐਂਕਰਿੰਗ ਕੀਤੀ ਆ ਸਲਵਾਰ ਦੀ ਮੋਹਰੀ ਤੇ। ਜਿਹੜੀ ਇਹ ਐਂਕਰਿੰਗ ਆ ਜੀ, ਤੁਸੀਂ ਪਲੇਨ ਸੂਟ ਤੇ ਵੀ ਇਸ ਤਰ੍ਹਾਂ ਜਿਹੜੀ ਹੈਗੀ ਆ ਐਂਕਰਿੰਗ ਕਰਵਾ ਸਕਦੇ ਹੋ। ਜੇ ਤੁਸੀਂ ਵਰਕ ਨਹੀਂ ਕਰਵਾਉਣਾ, ਇਹ ਵਾਲੀ ਬਾਹਾਂ ਤੇ ਵੀ ਹੋ ਜੂ, ਘੇਰੇ ਤੇ ਵੀ ਹੋ ਜੂ। ਇਦਾਂ ਜਿਹੜੀ ਹੈਗੀ ਸਲਵਾਰ ਦੀ ਮੂਹਰੀ ਤੇ ਹੋਈ ਹੋਈ ਹੈ। ਹਾਂਜੀ, ਇਹ ਜਿਹੜੇ ਅੱਗੇ ਆਉਣ ਵਾਲਾ ਸਟੱਫ ਹੈ, ਮੀਨਜ਼ ਪਸ਼ਮੀਨੇ ਤੇ ਵੀ ਇਹ ਵਾਲਾ ਵਰਕ ਹੋਊਗਾ, ਬਹੁਤ ਹੀ ਸੋਹਣਾ ਲੱਗਦਾ ਹੈਗਾ ਜੀ। ਇਹ ਹੈ ਦੋ ਕਲਰ ਦੇ ਵਿੱਚ ਹੀ ਹੈ ਜੀ, ਦੋ ਕਲਰ ਦੇ ਵਿੱਚ ਹੀ ਇਹ ਵਰਕ ਹੁੰਦਾ ਹੈਗਾ। ਨੈਕਸਟ ਸੂਟ ਰਹੂਗਾ ਜੀ ਆਪਣਾ ਜਿਹੜਾ ਇਹ ਮਸਟਰਡ ਹੈ, ਇਹ ਵੀ ਖਾਦੀ ਕੋਟਨ ਦੇ ਉੱਪਰ ਹੈ, ਤੇ ਇਹ ਵਾਲਾ ਵਰਕ ਇਹਦਾ ਬਾਹਾਂ ਦਾ ਰਹੂਗਾ ਜੀ ਇਸ ਤਰ੍ਹਾਂ। ਇਹ ਵਾਲਾ ਇਹਦਾ ਵਰਕ ਗਲੇ ਦਾ ਰਹੂਗਾ। ਇਹ ਵੀ ਇਸ ਤਰ੍ਹਾਂ ਜੈਕਟ ਟਾਈਪ 'ਚ, ਇਹਦਾ ਵੀ ਸਟਾਈਲ ਇਦਾਂ ਹੀ ਆ। ਇਹ ਵਾਲਾ ਇਹਦਾ ਨੈਕ ਦਾ ਵਰਕ ਹੈ, ਇਹਦਾ ਥੋੜਾ ਹੈਵੀ ਵਰਕ ਆ ਨੈਕ ਦਾ। ਇਹਨਾਂ ਨੂੰ ਪਾਕਿਸਤਾਨੀ ਸਟਾਈਲ ਦੇ ਵਿੱਚ ਨਹੀਂ ਬਣਾਇਆ ਗਿਆ ਜੀ, ਆਪਾਂ ਇਹਦੇ ਪਲੇਟਾਂ ਪਾਈਆਂ ਹੋਈਆਂ ਨੇ। ਇਹਨਾਂ ਦੇ ਤੁਸੀਂ ਚੈੱਕ ਕਰ ਸਕਦੇ ਹੋ, ਇਹਨਾਂ ਤੇ ਆਪਾਂ ਪਲੇਟਾਂ ਜਿਹੜੀਆਂ ਉਹ ਨਹੀਂ ਪਾਈਆਂ, ਕਿਉਂਕਿ ਪਾਕਿਸਤਾਨੀ ਲੁੱਕ ਦੇ ਵਿੱਚ ਕਿਆ ਥੋੜ੍ਹਾ ਜਿਹਾ ਘੇਰਾ ਵੀ ਖੁੱਲ੍ਹਾ ਰਹਿੰਦਾ ਜੀ, ਤਾਂ ਸੂਟ ਵੀ ਆਪਾਂ ਨੂੰ ਥੋੜ੍ਹਾ ਜਿਹਾ ਲੂਜ ਹੀ ਰੱਖਣਾ ਪੈਂਦਾ। ਆਪਾਂ ਇਹਨੂੰ ਜਿਹੜੀ ਹੈਗੀ ਆ ਵੀ ਟਾਈਟ ਨਹੀਂ ਕਰ ਸਕਦੇ ਸੂਟ ਨੂੰ, ਫਿਟਿੰਗ ਨਹੀਂ ਹੁੰਦੀ ਫਿਰ ਇਹਦੀ। ਪੂਰੇ ਸੂਟ ਦੇ ਉੱਪਰ ਬੁੱਟੀ ਰਹੂਗੀ ਜੀ ਇਸ ਤਰ੍ਹਾਂ। ਕਲਰ ਦਾ ਫਰਕ ਲੱਗ ਰਿਹਾ, ਡਾਰਕ ਮਸਟਰਡ ਕਲਰ ਆ, ਲਾਈਟ ਆ ਰਿਹਾ ਜੀ। ਇਹ ਵਾਲੀ ਇਹਦੇ ਚਾਕਾਂ ਦੇ ਉੱਪਰ ਲੈਸ ਦਿੱਤੀ ਗਈ ਹੈ।
ਤੇ ਨਾਲ ਹੀ ਇਹਦੀ ਸਲਵਾਰ ਦੀ ਮੂਹਰੀ ਤੇ ਵੀ ਇਸ ਤਰ੍ਹਾਂ ਵਰਕ ਹੈ ਜੀ। ਸਟੇਟ ਦੋਨਾਂ ਸਲਵਾਰਾਂ ਜਿਹੜੀਆਂ ਹੈਗੀਆਂ ਉਹ ਸਟੇਟ ਰਹਿਣਗੀਆਂ ਜੀ ਮੂਹਰੀਆਂ, ਸਟੇਟ ਮੂਹਰੀਆਂ ਤੇ ਵਰਕ ਕੀਤਾ ਗਿਆ। ਤੇ ਨਾਲ ਹੀ ਇਹਦੇ ਜਿਹੜਾ ਹੈਗਾ ਇਹਦੇ ਨਾਲ ਵੀ ਟੈਬੀ ਲਾਈਨਿੰਗ ਦਾ ਦੁਪੱਟਾ ਰਹੂਗਾ ਜੀ। ਇਹ ਵਾਲੀ ਆਪਾਂ ਜਿਹੜੀ ਲੇਸ ਲਾਈ ਇਹਦੇ ਮਹਿਰੂਨ ਕਲਰ ਦੀ। ਤੇ ਜਿਹੜੇ ਦੁਪੱਟੇ ਤੁਸੀਂ ਦੇਖੋਗੇ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਆ ਜਿਹੜੀ ਦੁਪੱਟਿਆਂ ਦੀ। ਅਸੀਂ ਆਪ ਹੀ ਖੁਦ ਹੀ ਜਿਹੜੇ ਹੈਗੇ ਦੁਪੱਟਿਆਂ ਦੀ ਡਿਜ਼ਾਈਨਿੰਗ ਕਰ ਦਿੰਦੇ ਹਾਂ, ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਵੀ ਹੋ ਜਾਂਦਾ, ਬਟ ਜਿਹੜੇ ਕਸਟਮਰ ਸਾਨੂੰ ਕਹੇ ਵੀ ਸਾਨੂੰ ਸੂਟ ਵਧੀਆ ਬਣਾ ਕੇ ਦੇ ਦਿਓ, ਵਧੀਆ ਵਰਕ ਹੋਵੇ, ਮਤਲਬ ਪਿਕ ਸੈਂਡ ਕਰਦੇ ਨੇ ਵੀ ਆਹ ਠੀਕ ਆ, ਉਹ ਜਦੋਂ ਯੈਸ ਜਾਂ ਨੋ ਕਹਿ ਦਿੰਦੇ ਉਹਦੇ ਅਕੋਰਡਿੰਗ ਹੀ ਵਰਕ ਹੁੰਦਾ। ਤਾਂ ਦੁਪੱਟੇ ਜਦੋਂ ਕਹਿ ਦਿੰਦੇ ਨਾ ਵੀ ਸੋਹਣੀ ਚੀਜ਼ ਬਣਾ ਕੇ ਦਿਓ, ਤਾਂ ਆਪਾਂ ਨੂੰ ਹੁੰਦਾ ਵੀ ਆਪਾਂ ਉਹਨਾਂ ਨੂੰ ਇੱਕ ਅਲੱਗ ਜਿਹੀ ਹੈ ਨਾ ਵੱਖਰੀ ਜਿਹੀ ਲੁੱਕ ਬਣਾ ਕੇ ਦੇਈਏ, ਸੋਹਣੀ ਜਿਹੀ ਚੀਜ਼ ਬਣਾ ਕੇ ਦੇਈਏ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਦੁਪੱਟਾ ਅੱਜ ਤੋਂ ਪਹਿਲਾਂ ਡਾਈ ਹੋਇਆ ਹੋਣਾ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਇਹ ਵਾਲਾ ਡਿਜ਼ਾਈਨ ਦਾ ਦੁਪੱਟਾ ਕਿਹਨੇ ਕਿਹਨੇ ਕਰਵਾਇਆ। ਤੇ ਬਹੁਤ ਹੀ ਸੋਹਣਾ ਲੱਗਿਆ ਮੈਨੂੰ ਇਹ ਵਾਲਾ ਦੁਪੱਟਾ ਸਾਡੇ ਡਾਇਰ ਨੇ ਜਿਹੜਾ ਡਾਈ ਕੀਤਾ। ਦੱਸਿਓ ਤੁਸੀਂ ਦੁਪੱਟਾ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਨੂੰ ਮੇਰਾ ਦੁਪੱਟਾ ਜਿਹੜਾ ਡਾਈ ਆ ਉਹ ਬਹੁਤ ਸੋਹਣਾ ਲੱਗਿਆ, ਕਸਟਮਰ ਨੂੰ ਵੀ ਬਹੁਤ ਸੋਹਣਾ ਲੱਗੂਗਾ ਉਮੀਦ ਕਰਦੀ ਹਾਂ। ਤੇ ਜਿਹੜਾ ਇਹ ਵਾਲੇ ਸੂਟ ਦਾ ਦੁਪੱਟਾ ਗਾ, ਇਹ ਵਾਲਾ ਵੀ ਡਾਈ ਹੋਇਆ ਹੋਇਆ ਜੀ, ਪਰ ਇਹ ਡਿਜ਼ਾਈਨ ਪਹਿਲਾਂ ਵੀ ਪਿਆ ਹੋਇਆ ਕਾਫੀ ਦੁਪੱਟਿਆਂ 'ਤੇ। ਤੇ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਇਹ ਫਸਟ ਟਾਈਮ ਅਸੀਂ ਬਣਵਾਇਆ, ਤਾਂ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਹਾਂਜੀ, ਤਾਂ ਇਹ ਵਾਲਾ ਜਿਹੜਾ ਵਰਕ ਹੈ ਉਹ ਆਪਾਂ ਪਹਿਲਾਂ ਵੀ ਸੂਟ ਦੇ ਉੱਪਰ ਕਿਸੇ ਤੇ ਕੀਤਾ ਹੋਇਆ, ਇਹ ਵਾਲਾ ਬਹੁਤ ਹੀ ਡਿਮਾਂਡਿੰਗ ਦੇ ਵਿੱਚ ਰਿਹਾ। ਸੋ ਆਪਣਾ ਜਿਹੜਾ ਵਰਕ ਹੈ ਹੋਰ ਵੀ ਕਈ ਸੂਟਾਂ ਤੇ ਹੋਣਾ ਹੀ ਇਹ ਵਾਲਾ ਵਰਕ। ਤੇ ਇਹ ਨਾ ਇੱਕ ਜਦੋਂ ਆਪਾਂ ਕਰਦੇ ਹਾਂ ਨਾਰਮਲੀ ਕਾਟਨ ਦੇ ਸੂਟ ਦੇ ਉੱਪਰ ਇਹ ਵਾਲਾ ਵਰਕ ਕਰਦੇ ਹਾਂ, ਤਾਂ ਸੂਟ ਸਿੰਪਲ ਜਿਹਾ ਨਹੀਂ ਰਹਿੰਦਾ, ਇੱਕ ਡਿਜ਼ਾਈਨਰ ਸੂਟ ਬਣ ਜਾਂਦਾ ਹੈ ਨਾ, ਬਹੁਤ ਹੀ ਸੋਹਣਾ ਬਣ ਜਾਂਦਾ। ਇਹਦੇ ਵਿੱਚ ਆਲਮੋਸਟ ਸਾਡੇ ਕੋਲੇ ਸਾਰੇ ਹੀ ਸੂਟ ਜਿਹੜੇ ਹੈਗੇ ਆ ਉਹ ਸੇਲ ਹੋ ਚੁੱਕੇ ਆ, ਸਾਰਿਆਂ ਦੀ ਆਲਮੋਸਟ ਇਹੀ ਡਿਜ਼ਾਈਨ ਪਏ ਆ। ਕੋਈ ਸੂਟ ਰਹਿ ਜਾਂਦਾ ਜਿਹਦੀ ਵੀਡੀਓ ਬਣਾ ਦਿੰਦੇ ਜੀ, ਨਹੀਂ ਤਾਂ ਨਾਲ ਦੀ ਨਾਲ ਹੀ ਬਸ ਕਸਟਮਰ ਹੈ ਨਾ ਜਿਹੜਾ ਉਹ ਲੈ ਜਾਂਦਾ। ਤੇ ਸਾਰਿਆਂ ਦੀ ਇਹੀ ਸੇਮ ਡਿਜ਼ਾਈਨਿੰਗ ਹੀ ਬਣਾਈ ਗਈ ਆ। ਇਹ ਵਾਲਾ ਜਿਹੜਾ ਇਹਦੀ ਸਲਵਾਰ ਦੀ ਮੂਹਰੀ ਦੇ ਉੱਪਰ ਕੀਤਾ ਗਿਆ ਜੀ। ਜਿਹੜਾ ਤੁਸੀਂ ਇਹ ਵਾਲਾ ਵਰਕ ਹੈ ਜੀ ਉਹ ਪਲੇਨ ਸਟੱਫ ਤੇ ਵੀ ਕਰਵਾ ਸਕਦੇ ਹੋ, ਇਹ ਨਹੀਂ ਵੀ ਇਹ ਪ੍ਰਿੰਟ ਦੇ ਉੱਪਰ ਹੀ ਜਚੂਗਾ, ਪਲੇਨ ਸਟੱਫ ਤੇ ਵੀ ਕਰਵਾ ਸਕਦੇ ਹੋ, ਠੀਕ ਹੈ। ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਕਾਟਨ ਤੇ ਵੀ ਕਰਵਾ ਸਕਦੇ ਹੋ। ਤੇ ਬਾਕੀ ਜਿਹੜਾ ਤੁਸੀਂ ਆਪਣਾ ਆਰਡਰ ਦੇਣਾ ਜੀ ਉਹ ਤੁਹਾਨੂੰ WhatsApp message ਕਰਨਾ ਪਊਗਾ ਜੀ। WhatsApp message ਕਰਕੇ ਤੁਸੀਂ ਸਾਨੂੰ ਪੁੱਛ ਸਕਦੇ ਹੋ। ਤੇ ਆਉਣ ਵਾਲਾ ਜਿਹੜਾ ਸਟੱਫ, ਆਉਣ ਵਾਲਾ ਸੀਜ਼ਨ ਆ ਜਿਹੜਾ ਹੈ ਨਾ ਜੀ, ਸਿੰਥੈਟਿਕ ਸੂਟ ਚੱਲਣਗੇ, ਪਾਰਟੀ ਵੀਅਰ ਸੂਟ ਚੱਲਣਗੇ, ਉਹਦੇ ਅਕੋਰਡਿੰਗ ਤੁਸੀਂ ਵਰਕ ਸੈਂਡ ਕਰ ਸਕਦੇ ਹੋ। ਤੇ ਸਾਰੀ ਡਿਟੇਲ ਤੁਹਾਨੂੰ ਜਿਹੜੀ ਹੈਗੀ ਭੇਜਣੀ ਪਊ। ਹਾਫ ਪੇਮੈਂਟ ਪਹਿਲਾਂ ਕਰਨੀ ਪੈਣੀ ਹੈ ਸੂਟ ਆਰਡਰ ਕਰਨ ਲੱਗਿਆ, ਪ੍ਰਾਈਸ ਵਗੈਰਾ ਸਾਰਾ ਕੁਝ ਕਲੀਅਰ ਕਰਕੇ। ਤੇ ਦੁਪੱਟੇ ਨਾਲ ਡਾਈ ਕਰਾਉਣੇ ਆ ਜਾਂ ਨਹੀਂ ਕਰਾਉਣੇ, ਲੇਸ ਲਗਾਉਣੀ ਆ ਜਾਂ ਨਹੀਂ ਲਗਾਉਣੀ, ਉਹ ਸਾਨੂੰ ਦੱਸਣਾ ਪਊਗਾ। ਓਨਲੀ ਵਰਕ ਵੀ ਜੇ ਤੁਸੀਂ ਕਰਵਾ ਕੇ ਸੂਟ ਲੈਣਾ ਚਾਹੁੰਦੇ ਹੋ, ਉਹ ਵੀ ਮਿਲ ਜੂਗਾ। ਤੇ ਜੇ ਤੁਸੀਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ ਜੀ, ਸਟਿਚਿੰਗ ਵੀ ਹੋ ਜੂ। ਹੈਂਡ ਵਰਕ ਵੀ ਕਰਦੇ ਹਾਂ ਆਪਾਂ, ਆਰੀ ਵਰਕ, ਆਲ ਟੈਪੀ ਜਿਹੜਾ ਹੈਗਾ ਗਾ ਵਰਕ ਅਵੇਲੇਬਲ ਆ, ਤੇ ਪੇਂਟ ਵਗੈਰਾ ਵੀ ਹੁੰਦਾ। ਜੋ ਵੀ ਤੁਹਾਨੂੰ ਪਸੰਦ ਆ, ਉਹ ਵਾਲਾ ਵਰਕ ਆਪਾਂ ਕਰਕੇ ਦੇਵਾਂਗੇ। ਨੀਡਲ ਵਰਕ ਵੀ ਕੀਤਾ ਜਾਂਦਾ ਜੀ। ਆਪਾਂ ਇਹਦੇ ਤੇ ਜਿਹੜੀ ਹੈਗੀ ਇੱਕ ਕਲਰ ਦੀ ਹੀ ਲੇਸ ਲਗਾਈ, ਇਹ ਵੀ ਕਸਟਮਰ ਦੀ ਡਿਮਾਂਡ ਸੀ ਜਿਹੜਾ ਸਾਡਾ ਦੁਪੱਟਾ ਇੱਕ ਕਲਰ ਦਾ ਹੀ ਕੀਤਾ ਜਾਵੇ ਤੇ ਇੱਕ ਕਲਰ ਦੀ ਹੀ ਜਿਹੜੀ ਹੈਗੀ ਆ ਲੇਸ ਲਗਾਈ ਜਾਵੇ। ਆਪਾਂ ਤੁਹਾਡੀ ਚੋਇਸ ਦੇ ਅਕੋਰਡਿੰਗ ਕਰਨਾ ਜੀ। ਜਿਹੜਾ ਤੁਸੀਂ ਸਾਡੇ ਤੋਂ ਛੱਡੋਗੇ ਵੀ ਸੂਟ ਸੋਹਣਾ ਬਣਨਾ ਚਾਹੀਦਾ, ਸਾਨੂੰ ਕੋਈ ਚੱਕਰ ਨਹੀਂ, ਉਹ ਅਸੀਂ ਆਪਦੇ ਹਿਸਾਬ ਨਾਲ ਕਰ ਦੇਣਾ। ਇਹ ਕਸਟਮਰ ਦੀ ਡਿਮਾਂਡ ਸੀ, ਇਹ ਕਸਟਮਰ ਦੀ ਇਹ ਡਿਮਾਂਡ ਸੀ ਤੁਸੀਂ ਆਪਣੇ ਹਿਸਾਬ ਨਾਲ ਕਰ ਦਿਓ। ਤਾਂ ਹੁਣ ਤੁਸੀਂ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜਾ ਸੂਟ ਸਾਰਿਆਂ ਨਾਲੋਂ ਜ਼ਿਆਦਾ ਸੋਹਣਾ ਲੱਗਿਆ। ਚਲੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਨਾਲ। ਅੱਜ ਦੇ ਵੀਡੀਓ ਜਿਹੜੇ ਇਹ ਸੂਟ ਰੈਡੀ ਸੀ, ਸੂਟ ਹੋਰ ਵੀ ਰੈਡੀ ਹੋ ਰਹੇ ਨੇ, ਤੇ ਮਿਲਦੇ ਹਾਂ ਫਿਰ ਹੋਰ ਸੂਟਾਂ ਦੇ ਨਾਲ, ਹੋਰ ਰੰਗ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।